HINA KHAN ਹਸਪਤਾਲ ਦੇ ਵਿੱਚ ਭਰਤੀ ਹੈ। ਉਹਨਾਂ ਦਾ ਮੁੰਬਈ ਦੇ ਕੋਕਿਲਾਬੈਨ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। CANCER ਦੀ ਤੀਸਰੀ ਸਟੇਜ ਤੋਂ ਪੀੜਿਤ ਹੀਨਾ ਨੂੰ ਹਰ ਰੋਜ਼ ਤੇਜ਼ ਦਰਦ ਤੋਂ ਗੁਜ਼ਰਨਾ ਪੈ ਰਿਹਾ ਹੈ, ਜਿਸ ਬਾਰੇ ਉਹਨਾਂ ਨੇ ਹਾਲ ਹੀ ਦੇ ਵਿੱਚ ਗੱਲ ਵੀ ਕੀਤੀ ਸੀ। ਹੀਨਾ ਨੇ ਹਾਲ ਹੀ ਦੇ ਵਿੱਚ ਖੁਲਾਸਾ ਕੀਤਾ ਕਿ ਉਹਨਾਂ ਨੂੰ ਥਰਡ ਸਟੇਜ ਦਾ ਬ੍ਰੈਸਟ cancer ਹੈ। ਇਸ ਖਬਰ ਤੋਂ ਬਾਅਦ ਅਭਿਨੇਤਰੀ ਦੇ ਫੈਨਸ ਕਾਫੀ ਦੁਖੀ ਹਨ ਅਤੇ ਉਹ ਲਗਾਤਾਰ ਉਹਨਾਂ ਦੇ ਸਿਹਤਯਾਬੀ ਲਈ ਦੁਆ ਕਰ ਰਹੇ ਨੇ। ਇਸ ਔਖੇ ਸਮੇਂ ਦੇ ਵਿੱਚ ਹੀਨਾ ਦੀ ਮਾਂ ਉਹਨਾਂ ਦੇ ਨਾਲ ਹੈ, ਪਰ ਉਹ ਆਪਣੇ ਪਿਤਾ ਨੂੰ ਬਹੁਤ ਯਾਦ ਕਰ ਰਹੀ ਹੈ, ਜੋ ਇਸ ਦੁਨੀਆ ਦੇ ਵਿੱਚ ਹੁਣ ਨਹੀਂ ਹਨ। HINA KHAN ਦੀ chemotherapy ਸ਼ੁਰੂ ਹੋ ਗਈ ਹੈ, ਪਰ ਉਹਨਾਂ ਨੂੰ ਹਰ ਰੋਜ਼ cancer ਦੀ ਭਿਆਨਕ ਪੀੜ ਤੋਂ ਗੁਜ਼ਰਨਾ ਪੈ ਰਿਹਾ ਹੈ। HINA KHAN ਸੋਸ਼ਲ ਮੀਡੀਆ ਤੇ ਆਪਣੇ ਫੈਨਸ ਨੂੰ ਲਗਾਤਾਰ ਆਪਣੀ ਸਿਹਤ ਸੰਬੰਧੀ ਅਪਡੇਟ ਦੇ ਰਹੀ ਹੈ। ਹਾਲ ਹੀ ਦੇ ਵਿੱਚ ਉਹਨਾਂ ਨੇ ਇਸ ਭਿਆਨਕ ਦਰਦ ਬਾਰੇ ਗੱਲ ਕੀਤੀ ਅਤੇ ਇਹ ਵੀ ਦੱਸਿਆ ਕਿ ਉਹ ਆਪਣੇ ਪਿਤਾ ਨੂੰ ਬਹੁਤ ਯਾਦ ਕਰ ਰਹੀ ਹੈ। ਹਾਲ ਹੀ ਵਿੱਚ ਐਕਟਰੈਸ ਨੇ ਆਪਣੀ ਇੰਸਟਾ ਸਟੋਰੀ ਤੇ ਇੱਕ ਨੋਟ ਲਿਖਿਆ, ਜਿਸ ਵਿੱਚ ਉਹਨਾਂ ਨੇ ਦਰਦ ਦੇ ਬਾਵਜੂਦ ਮੁਸਕਰਾਉਣ ਦੀ ਗੱਲ ਕੀਤੀ। ਉਹਨਾਂ ਨੇ ਲਿਖਿਆ, "ਲਗਾਤਾਰ ਦਰਦ ਵਿੱਚ ਰਹਿਣਾ, ਹਾਂ ਲਗਾਤਾਰ, ਹਰ ਸੈਕਿੰਡ। ਉਹ ਵਿਅਕਤੀ ਮੁਸਕਰਾ ਰਿਹਾ ਹੈ, ਪਰ ਉਹ ਅਜੇ ਵੀ ਦਰਦ ਵਿੱਚ ਹੈ। ਉਹ ਵਿਅਕਤੀ ਇਸ ਬਾਰੇ ਗੱਲ ਨਹੀਂ ਕਰਦਾ, ਪਰ ਉਹ ਅਜੇ ਵੀ ਦਰਦ ਵਿੱਚ ਹੈ। ਸ਼ਖਸ ਕਹਿੰਦਾ ਮੈਂ ਠੀਕ ਹਾਂ, ਪਰ ਫਿਰ ਵੀ ਉਹ ਦਰਦ ਵਿੱਚ ਹੈ।" HINA KHAN ਨੇ ਆਪਣੇ ਇੰਸਟਾ ਸਟੋਰੀ ਤੇ ਇੱਕ ਪੋਸਟ ਸ਼ੇਅਰ ਕੀਤੀ, ਜਿਸ ਵਿੱਚ ਲਿਖਿਆ, "ਬਸ ਇੱਕ ਦਿਨ ਹੋਰ, ਕਿਰਪਾ ਕਰਕੇ ਪ੍ਰਾਰਥਨਾ ਕਰੋ।" ਇਸ ਤਸਵੀਰ ਵਿੱਚ HINA KHAN hospital ਦੇ ਬੈੱਡ ਤੇ ਪਈ ਨਜ਼ਰ ਆ ਰਹੀ ਹੈ। ਹੁਣ ਤੱਕ ਉਹ ਸੋਸ਼ਲ ਮੀਡੀਆ ਤੇ ਆਪਣੇ ਇਲਾਜ ਦੀ ਹਰ ਅਪਡੇਟ ਦਿੰਦੀ ਹੈ। ਹੀਨਾ ਨੇ ਇਸ ਤੋਂ ਪਹਿਲਾਂ ਆਪਣੇ ਪਿਤਾ ਨਾਲ ਫੋਟੋਆਂ ਦਾ ਇੱਕ ਕੋਲਾਜ ਸ਼ੇਅਰ ਕੀਤਾ ਸੀ। ਇਸ ਵਿੱਚ ਉਹਨਾਂ ਨੇ ਲਿਖਿਆ ਸੀ, "ਮਿਸ you." ਇਸ ਜੰਗ ਵਿੱਚ ਅਦਾਕਾਰਾ ਆਪਣੇ ਪਿਤਾ ਨੂੰ ਦਿਲੋਂ ਯਾਦ ਕਰ ਰਹੀ ਹੈ, ਪਰ ਦੁੱਖ ਦੀ ਗੱਲ ਇਹ ਹੈ ਕਿ ਹੀਨਾ ਦੇ ਦਰਦ ਨੂੰ ਸਾਂਝਾ ਕਰਨ ਲਈ ਉਹਨਾਂ ਦੇ ਪਿਤਾ ਉਹਨਾਂ ਨਾਲ ਨਹੀਂ ਹਨ। ਉਹਨਾਂ ਦੇ ਫੈਨਸ ਲਗਾਤਾਰ ਉਹਨਾਂ ਦੇ ਜਲਦੀ ਠੀਕ ਹੋਣ ਲਈ ਪ੍ਰਾਰਥਨਾ ਕਰ ਰਹੇ ਨੇ।